ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। DIG Bhullar ਨੂੰ ਚੁੱਕਿਆ ਰਿਸ਼ਵਤ ਕੇਸ ਦੇ ਵਿੱਚ ਤੇ ਉਹਦੇ ਉੱਪਰ ਇੱਕ ਹੋਰ ਇੱਕ ਪਰਚਾ ਦਰਜ ਹੋ ਗਿਆ, ਜੋ ਕਿ ਸਮਰਾਲਾ ਦੇ ਵਿੱਚ ਕੀਤਾ, ਲੁਧਿਆਣੇ ਦੇ ਵਿੱਚ ਆਉਂਦਾ। ਸੀਬੀਆਈ ਨੇ ਇੱਕ ਹੋਰ ਪਰਚਾ ਉਹਦੇ ਉੱਪਰ ਕਰਤਾ ਤੇ ਹੌਲੀ ਹੌਲੀ ਹੁਣ ਪਤਾ ਨਹੀਂ ਸੀਬੀਆਈ ਜਿੱਦਾਂ ਜਿੱਦਾਂ ਕੇਸ ਦੇ ਵਿੱਚ ਵੜਦੀ ਜਾ ਰਹੀ ਹੈ, ਸੁਲਝਾਉਂਦੀ ਜਾ ਰਹੀ ਹੈ ਗੁੱਥੀਆਂ, ਕਿ ਉਹ ਪੈਸਾ ਉੱਥੋਂ ਸਿਰਫ ਔਰ ਸਿਰਫ ਘਰ ਤੋਂ ਮਿਲਿਆ, ਜਿਹੜੇ ਅੱਗੇ ਉਹਦੇ ਫਾਰਮ ਦੇ ਵਿੱਚੋਂ ਮਿਲਿਆ, ਉਹਦੇ ਉੱਤੇ ਉਹਨਾਂ ਨੇ ਇਹ ਪਰਚਾ ਦਰਜ ਕੀਤਾ ਤੇ ਉਹਨਾਂ ਨੂੰ ਉਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਬੁੜੈਲ ਜੇਲ੍ਹ ਦੇ ਵਿੱਚ ਆ, ਥੱਲੇ ਸੌਣਾ ਪੈ ਰਿਹਾ ਭੂੰਜੇ। ਲਗਜ਼ਰੀ ਲਾਈਫ ਨੂੰ ਛੱਡ ਕੇ, ਜਿਹੜਾ ਕਿ ਲੋਕਾਂ ਤੋਂ ਰਿਸ਼ਵਤ ਲੈ ਲੈ ਕੇ ਪੈਸਾ ਇਕੱਠਾ ਕੀਤਾ ਹੋਇਆ ਸੀਗਾ, ਹੁਣ ਉਹ ਕਿਸੇ ਕੰਮ ਨਹੀਂ ਆਣਾ। ਆਈ ਤਾਂ ਆਈ ਕੀ, ਜੇਲ੍ਹ ਦੇ ਵਿੱਚ ਰੋਟੀ ਸਿੰਪਲ ਖਾਣੀ ਪੈਣੀ ਆ ਹੁਣ ਡੀਆਈਜੀ ਨੂੰ, ਤੇ ਉਹ ਲੋਕਾਂ ਦਾ ਜਿਨ੍ਹਾਂ ਦਾ ਖੂਨ ਚੂਸ ਚੂਸ ਕੇ ਰਿਸ਼ਵਤ ਲਿੱਤੀ ਸੀ, ਉਹਦਾ ਹੁਣ ਨਤੀਜਾ ਭੁਗਤਣ ਨੂੰ ਤਿਆਰ ਹੋ ਗਏ। ਤੇ ਇਹਦੇ ਵਿੱਚ ਸੀਬੀਆਈ ਨੇ ਕਿਹਾ ਕਿ ਉਹਨਾਂ ਦੀ ਰੇਡ ਦੇ ਵਿੱਚ ਅੱਠ ਪੁਲਿਸ ਅਧਿਕਾਰੀ ਹੋਰ ਆ ਗਏ ਆ, ਜਿਨ੍ਹਾਂ ਤੋਂ ਬਹੁਤ ਜਲਦ ਪੁੱਛਤਾਛ ਕੀਤੀ ਜਾਏਗੀ। ਸੋ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹਨਾਂ ਦਾ ਫਾਰਮ ਸੀਗਾ, ਉੱਥੋਂ ਵੀ ਇਹਨਾਂ ਦੇ ਲਗਭਗ ਤਿੰਨ ਤੋਂ ਚਾਰ ਲੱਖ ਰੁਪਇਆ ਨਕਦੀ ਫੜ ਹੋਇਆ ਤੇ ਸੌ ਤੋਂ ਪਲੱਸ ਦਾਰੂ ਦੀਆਂ ਬੋਤਲਾਂ ਫੜ ਹੋਈਆਂ ਤੇ ਉੱਥੋਂ ਜਿੰਦਾ ਕਾਰਤੂਸ ਵੀ ਫੜੇ ਗਏ ਨੇ, ਤੇ ਜਿਹਦੇ ਮੱਦੇਨਜ਼ਰ ਇਹ ਐਫ ਆਈ ਆਰ ਕੀਤੀ ਆ ਸਮਰਾਲਾ ਦੇ ਵਿੱਚ। ਸੇ ਮੈਨੂੰ ਨਹੀਂ ਲੱਗਦਾ ਹੁਣ ਇਹਨਾਂ ਨੂੰ ਇਹਨਾਂ ਦੀਆਂ ਮੁਸ਼ਕਲਾਂ ਹੋਰ ਹੋਰ ਵੱਧਦੀਆਂ ਜਾਣਗੀਆਂ ਔਰ ਨਾਲ ਨਾਲ ਜਿੰਨੇ ਵੀ ਇਹਦੇ ਨੇ ਨਾਲ ਸਹਿਯੋਗੀ ਸੀਗੇ, ਉਹ ਸਾਰੇ ਹੀ ਲਪੇਟੇ ਦੇ ਵਿੱਚ ਆਣਗੇ, ਕਿਉਂਕਿ ਇਹ ਕੇਸ ਬਹੁਤ ਵੱਡਾ ਬਣ ਚੁੱਕਿਆ। ਔਰ ਐਡੇ ਵੱਡੇ ਅਹੁਦੇ ਤੇ ਉੱਤੇ ਜਦੋਂ ਕਿਸੇ ਨੂੰ ਫੜਦੇ ਆ ਔਰ ਉਹ ਤੇ ਉਹ ਇਲਜ਼ਾਮ ਸਾਬਿਤ ਵੀ ਹੋ ਜਾਂਦੇ ਆ ਕੁਝ ਹੱਦ ਤੱਕ, ਸਭ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ, ਕਿਉਂਕਿ ਉਹਨਾਂ ਦੇ ਫਾਰਮ ਤੋਂ ਵੀ ਇਦਾਂ ਦੀ ਚੀਜ਼ਾਂ ਬਰਾਮਦ ਹੋਈਆਂ ਤੇ ਉਹਨਾਂ ਦੇ ਘਰ ਦੇ ਵਿੱਚੋਂ ਇੰਨਾ ਪੈਸਾ ਇਕੱਠਾ ਹੋ ਗਿਆ ਤੇ ਮਸ਼ੀਨਾਂ ਤੱਕ ਗਰਮ ਹੋ ਗਈਆਂ ਸੀ। ਛੇ ਕਰੋੜ ਰੁਪਇਆ ਕੈਸ਼ ਮਿਲਿਆ, ਕਿੰਨੇ ਲੋਕਰਾਂ ਦੀਆਂ ਚਾਬੀਆਂ ਮਿਲੀਆਂ, ਪੰਜਾਹ ਤੋਂ ਪਲੱਸ ਰਜਿਸਟਰੀਆਂ ਮਿਲੀਆਂ, ਮਹਿੰਗੀਆਂ ਘੜੀਆਂ ਮਿਲੀਆਂ ਛੱਬੀ ਲਗਜ਼ਰੀ, ਔਰ ਚਾਬੀਆਂ ਮਿਲੀਆਂ ਗੱਡੀਆਂ ਦੀਆਂ ਜਿਹੜੀਆਂ ਬਹੁਤ ਮਹਿੰਗੀਆਂ ਸੀ, ਲਗਜ਼ਰੀ ਗੱਡੀਆਂ ਸੀਗੀਆਂ। ਸੋ ਤੁਸੀਂ ਸੋਚ ਸਕਦੇ ਆ ਕਿ ਅੱਗੇ ਅੱਗੇ ਜਾ ਕੇ ਕੀ ਕੀ ਕੁਝ ਮਿਲੇਗਾ। ਔਰ ਸੀਬੀਆਈ ਦੇ ਹੱਥ ਵਿੱਚ ਇੱਕ ਡਾਇਰੀ ਵੀ ਲੱਗੀ ਹੈ ਇਹਨਾਂ ਦੀ ਔਰ ਚੈਟਸ ਵੀ ਇਹਨਾਂ ਦੇ ਹੱਥ ਲੱਗ ਗਈ ਆ, ਤੇ ਹੁਣ ਸਾਰੇ ਪਰਦੇ ਖੁੱਲਣਗੇ ਤੇ ਅੱਗੇ ਅੱਗੇ ਦੇਖੀਏ ਕਿੰਨੇ ਲੋਕ, ਕਿੰਨੇ ਨੇਤਾ, ਕਿੰਨੇ ਪੁਲਿਸ ਅਧਿਕਾਰੀ ਲਪੇਟੇ ਦੇ ਵਿੱਚ ਆਉਂਦੇ ਆ। ਈਡੀ ਦੀਆਂ ਨਜ਼ਰਾਂ ਵੀ ਹੁਣ ਪੰਜਾਬ ਤੇ ਬਣ ਗਈਆਂ ਤੇ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਜਾਏਗਾ। ਤੇ ਇਹਨਾਂ ਨੂੰ ਹਜੇ ਤੱਕ ਕਹਿਣ ਦੇ ਮੁਤਾਬਕ ਜਿਹੜੀ ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਗਿਆ, ਅਜੇ ਤੱਕ ਇਹਨਾਂ ਨੂੰ ਪਰਿਵਾਰਕ ਮੈਂਬਰ ਕੋਈ ਵੀ ਮਿਲਣ ਨਹੀਂ ਗਿਆ। ਜਿੱਦਾਂ ਹੀ ਉਹ ਕਹਿੰਦੇ ਵੀ ਜਦੋਂ ਕੋਈ ਵੀ ਇਹਨਾਂ ਨੂੰ ਮਿਲਣ ਆਏਗਾ ਤਾਂ ਉਹਨਾਂ ਦੀ ਵੀਡੀਓ ਰਿਕਾਰਡਿੰਗ ਹੋਏਗੀ, ਫਿਰ ਹੀ ਇਹਨਾਂ ਨੂੰ ਮਿਲਣ ਦਿੱਤਾ ਜਾਏਗਾ। ਬਾਕੀ ਤੁਸੀਂ ਦੇਖ ਹੀ ਰਹੇ ਆ, ਜੈਸੀ ਕਰਨੀ ਵੈਸੀ ਭਰਨੀ। ਉਹ ਲੋਕਾਂ ਦਾ ਨਜਾਇਜ਼ ਪੈਸਾ ਧੱਕੇ ਨਾਲ ਲੈਣਾ, ਉਹਨਾਂ ਨੂੰ ਡਰਾ ਧਮਕਾ ਕੇ ਆਪਣੀ ਪੋਸਟ ਦਾ ਗਲਤ ਇਸਤੇਮਾਲ ਕਰਨਾ, ਤੇ ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਪਿਤਾ ਜੀ ਸੀ ਉਹਨਾਂ ਦੀ ਪੱਗ ਨੂੰ ਵੀ ਦਾਗ ਲੱਗਾ, ਕਿਉਂਕਿ ਇੱਕ ਜਦੋਂ ਸਿਰ ਦੇ ਉੱਤੇ ਪੱਗ ਹੁੰਦੀ ਹੈ ਤਾਂ ਬਹੁਤ ਆਪਣੇ ਸਿਰ ਦੇ ਉੱਤੇ ਭਾਰ ਹੋ ਜਾਂਦਾ, ਵਜਨ ਹੋ ਜਾਂਦਾ ਕਿ ਆਪਾਂ ਉਸ ਚੀਜ਼ ਨੂੰ ਕਿੱਦਾਂ ਤੇ ਕਿਸ ਤਰੀਕੇ ਨਾਲ ਟੈਕਲ ਕਰਨਾ, ਕਿਉਂਕਿ ਹੁਣ ਆਪਣੇ ਸਿਰ ਦੇ ਉੱਪਰ ਪੱਗ ਆ, ਕਿਉਂਕਿ ਪੱਗ ਨੂੰ ਬਹੁਤ ਹੀ ਜ਼ਿਆਦਾ ਇੱਜ਼ਤ ਈਮਾਨ ਮਿਲਿਆ ਹੋਇਆ, ਇਮਾਨਦਾਰ ਸਮਝਦੇ ਆ ਜਿਹਦੇ ਸਿਰ ਦੇ ਉੱਤੇ ਪੱਗ ਹੁੰਦੀ ਆ। ਪਰ ਜਦੋਂ ਇਦਾਂ ਦੀਆਂ ਰਿਪੋਰਟਸ ਆ ਜਾਂਦੀਆਂ ਫਿਰ ਮੁਸ਼ਕਲਾਂ 'ਚ ਪੈ ਜਾਂਦੇ ਆ ਸਾਰੇ, ਕੀ ਕਰੀਏ, ਵਿਸ਼ਵਾਸ ਕਰੀਏ ਜਾਂ ਨਾ ਕਰੀਏ। ਤੇ ਇਦਾਂ ਦੇ ਲੋਕ ਜਿਹੜੇ ਇਮਾਨਦਾਰ ਨਹੀਂ ਹੁੰਦੇ ਔਰ ਬਦਨਾਮੀ ਦਿੰਦੇ ਆ ਤਾਂ ਫਿਰ ਬਹੁਤ ਦੁੱਖ ਲੱਗਦਾ। ਚਲੋ ਹੁਣ ਇੱਕ ਇੱਕ ਪਰਚਾ ਹੋਰ ਦੇਖਦੇ ਅੱਗੇ ਕਿੰਨੇ ਪਰਚੇ, ਜਿੱਦਾਂ ਜਿੱਦਾਂ ਤਹਿਆਂ ਖੁੱਲਦੀਆਂ ਉੱਦਾਂ ਉੱਦਾਂ ਲੋਕ ਲਪੇਟੇ 'ਚ ਵੀ ਆ ਰਹੇ ਆ ਤੇ ਪੁਲਿਸ ਅਧਿਕਾਰੀਆਂ ਤੋਂ ਜਲਦ ਹੀ ਪੁੱਛਤਾਛ ਹੋਏਗੀ ਜਿਹੜੇ ਅੱਠ ਹੋਰ ਰੇਂਜ ਦੇ ਵਿੱਚ ਆਏ ਆ ਇਹਨਾਂ ਦੇ। ਬਾਕੀ ਹੁਣ ਇਹਨਾਂ ਦੇ ਹੱਥ 'ਚ ਡਾਇਰੀ ਵੀ ਲੱਗੀ ਹੈ ਸੀਬੀਆਈ ਦੇ ਹੱਥ 'ਚ, ਤੇ ਬਾਕੀ ਦੇਖੀਏ ਕਿੰਨਾ ਕੀ ਕੀ ਕੁਝ ਹੋ ਰਿਹਾ। ਜਿਹੜਾ ਕਿ ਬੱਤਾ ਸਾਹਿਬ ਆ ਗੋਬਿੰਦਗੜ੍ਹ ਮੰਡੀ ਸਕ੍ਰੈਪ ਦਾ ਕੰਮ ਕਰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਗਈ ਸੀ ਅੱਠ ਲੱਖ, ਉਹਦੇ ਕੇਸ ਦੇ ਵਿੱਚ ਅੰਦਰ ਆ ਤੁਹਾਨੂੰ ਪਤਾ ਹੀ ਹੈ ਜਿਹੜਾ ਇਹਨਾਂ ਦਾ ਇਹਨਾਂ ਦਾ ਵਿਚੋਲੀਆ ਸੀਗਾ, ਜਿਹੜਾ ਇਹਨਾਂ ਦਾ ਦਲਾਲ ਸੀਗਾ, ਉਹਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਲਿਆ ਹੋਇਆ। ਚੌਦਾਂ ਦਿਨਾਂ ਦੇ ਲਈ ਇਹ ਦੋਨੋਂ ਪੁਲਿਸ ਹਿਰਾਸਤ ਦੇ ਵਿੱਚ ਆ ਤੇ ਸੀਬੀਆਈ ਦੇਖਦੇ ਆ ਹੁਣ ਇਹਨਾਂ ਤੋਂ ਪੁੱਛਤਾਛ ਜਾ ਕੇ ਵੀ ਕਰ ਸਕਦੀ ਹੈ ਜੇਲ੍ਹ ਦੇ ਵਿੱਚ, ਅਦਾਲਤ ਤੋਂ ਵੀ ਮੰਗ ਕਰ ਸਕਦੀ ਆ ਕਿ ਇਹਨਾਂ ਤੋਂ ਪੁੱਛਤਾਛ ਹੋਰ ਵੀ ਕੀਤੀ ਜਾਵੇ, ਕਿਉਂਕਿ ਤਹਿਆਂ ਹੋਰ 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 ਖੁੱਲਦੀਆਂ ਜਾ ਰਹੀਆਂ ਤੇ ਤੁਹਾਨੂੰ ਪਤਾ ਹੀ ਆ ਹੁਣ ਇਹ ਐਡਾ ਵੱਡਾ ਗਰੋਹ ਜਿਹਦੇ ਵਿੱਚ ਕਿੰਨੇ ਜਣੇ ਲਪੇਟੇ ਜਾਣਗੇ, ਕਿਉਂਕਿ ਇਹ ਜਿਹੜੇ ਵੱਡੇ ਆਫੀਸਰ ਹੁੰਦੇ ਆ ਇਹ ਆਪ ਤਾਂ ਇਹ ਕੁਝ ਕਰਦੇ ਨਹੀਂ ਹੁੰਦੇ, ਇਹਨਾਂ ਦੇ ਥੱਲੇ ਕਿੰਨੇ ਕੁਝ ਹੋਏਗਾ, ਕਿੱਡਾ ਇਹਨਾਂ ਦਾ ਜਾਲ ਹੋਇਆ, ਕਿੰਨੇ ਹੋਰ ਲੋਕ ਵੀ ਇਹਨਾਂ ਨੇ ਫਸਾਏ ਹੋਣਗੇ ਆਪਣੇ ਜਾਲ ਦੇ ਵਿੱਚ, ਹੌਲੀ ਹੌਲੀ ਸਾਰਿਆਂ ਦਾ ਪਰਦਾ ਫਾਸ਼ ਹੋ ਜਾਏਗਾ। ਬਾਕੀ ਉਹ ਵੀ ਅਪਡੇਟ ਆਏਗੀ ਆਪਾਂ ਤੁਹਾਨੂੰ ਦਿੰਦੇ ਰਵਾਂਗੇ। ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਦੇ ਨਾਲ ਜੁੜ ਜਿਓ। ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਔਰ ਇਸ ਦੇ ਬਾਰੇ ਕੀ ਕਹਿਣਾ ਕੀ ਪੁੱਛਣਾ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ। Thank you.